ਕੀ ਮਸਲਾ ਕੀ ਹੀ ਇਹਨਾਂ ਦਾ ਕੋਈ ਪਤਾ ਮਸਲਾ ਮਸਲੇ ਦਾ ਕੋਈ ਪਤਾ ਨਹੀਂ ਮੁੰਡਾ ਮੁੰਡਾ ਦਾ ਕੋਈ ਚੱਕਰ ਹੋਇਆ ਤਾਗੜਾ ਹੋਇਆ ਕਿੰਨੇ ਕ ਵਜੇ ਆਏ ਪਤਾ ਕੁਛ ਨਾ ਤਾਂ 12 ਵਜੇ ਕਿੰਨੇ ਕ ਬੰਦੇ ਫੇ 5 ਹੀ ਆ ਗਏ ਹੋਣੇ ਕਿਹਨੂੰ ਘਰ ਦੇ ਜੀ ਇਹਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ ਘਰ ਦੇ ਲੱਗੀ ਕਿਹਦੇ ਨਹੀਂ ਘਰੋਂ ਤੇ ਮਾਈ ਕਲੇਗਾ ਔਰ ਕਾਹ ਜਿਹੜਾ ਬਾਹਰ ਸਡਾਉਣ ਤੋਂ ਆਏ ਹੋ ਉਹਨਾਂ ਦੇ ਰੱਜੀ ਉਹ ਵੀ ਰਹੇ ਇੱਥੇ ਲੱਗਾ ਦੇ ਜਾਣਗੇ ਉਹ ਉਹ ਦਰ ਮੁੰਡੇ ਨੇ ਲਗਾ ਇਹ ਭਾਂ ਥੋੜੀ ਕੀਤੀ ਕਿ ਆ ਰੋੜੇ ਦਾੜੇ ਵੀ ਮਾਰੇ ਆ ਨਹੀਂ ਨਹੀਂ ਭਾਂ ਥੋੜੀ ਕੀਤੀ ਮੁੰਡਿਆਂ ਮੁੰਡਿਆਂ ਦੀ ਗੱਲ ਹੋਈ ਸਾਨੂੰ ਜ਼ਿਆਦਾ ਨਹੀਂ ਪਤਾ ਇਹ ਇਹ ਘਰ ਕਿਹਦਾ ਵਾ ਇਹ ਮੇਰੀ ਤਾਈ ਦਾ ਆ ਕੀ ਨਾਂ ਉਹਨਾਂ ਦਾ ਟਿੰਕੀ ਅੱਛਾ ਇੱਥੇ ਘਰ ਚ ਕੌਣ ਕੌਣ ਰਹਿੰਦਾ ਕੱਲੀ ਤਾਈ ਰਹਿੰਦੀ ਆ ਮੁੰਡੇ ਬਾਹਰੇ ਰਹਿੰਦੇ ਆ ਤੇ ਕੁੜੀ ਵਿਆਹੀ ਆ ਤੇ ਫਿਰ ਲੜਾਈ ਕਿਹਦੇ ਨਾਲ ਹੀ ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ ਉਹ ਆਇਆ ਤਾਈ ਦਾ ਪਤਾ ਲੈਣ ਤਾਂ ਹੀ ਠੀਕ ਨਹੀਂ ਨਾ ਰਹਿੰਦੀ ਹਾਂ ਹਾਂਜੀ ਉਹ ਪਤਾ ਲੈਣ ਆਇਆ ਸੀ ਤੋ ਆਪਸ ਵਿੱਚ ਉਧਰ ਸਾਡੇ ਚਾਚੇ ਦਾ ਘਰ ਹੈ ਨਾ ਉਧਰ ਖਲੋਤੇ ਸੀ ਉਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਦੇ ਹੋਤੋਂ ਹੋ ਗਈ ਲੜਾਈ ਤੇ ਫਿਰ ਇਹ ਰਾਤ ਨੂੰ ਆਏ ਮੁੰਡੇ ਲੜਾਈ ਹੋ ਗਈ ਮੁਰਕੇ ਮੁੰਡੇ ਮੰਡੇ ਚੱਲ ਗਏ ਆ ਮੁਰਕੇ ਰਾਤ ਇਹਨਾਂ ਨੇ ਬਾੜਾ 1 ਵਜੇ ਮੁੰਡੇ ਬੁਲਾ ਲਏ ਆ ਬਾੜਾ 1 ਕੁ ਵਜੇ ਨਾ ਆਏ ਹੁੰਦੇ ਕਿੰਨੇ ਕੁ ਜਾਣੇ ਸੀ ਹੈਗੇ 20 25 ਜਾਣੇ ਸਾਰੇ ਦਾਤਰ ਲੈ ਕੇ ਆਏ ਵੱਡੇ ਵੱਡੇ ਤਾਂ ਸਾਰਾ ਕੱਚ ਕੁੱਚ ਤੋੜ ਕੇ ਚੱਲ ਗਏ ਆ ਛੱਟ ਤੇ ਨਹੀਂ ਲਾਈ ਕਿਸੇ ਨੇ ਨਹੀਂ ਛੱਟ ਨਹੀਂ ਲੱਗੀ ਬਚ ਗਏ ਚੱਲ ਗਿਆ ਇਥੋਂ ਉਹ ਫਿਰ ਗੱਡੀ ਛੱਡ ਕੇ ਆਇਆ ਲੁਧਿਆਣੇ ਤੋ ਫਿਰ ਚੱਲ ਗਿਆ